ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਚਰਚਾ ਦਾ ਵਿਸ਼ਾ ਪ੍ਰੋਗਰਾਮ ਨੂੰ ਲੈ ਕੇ। ਗੱਲਬਾਤ ਸਿਆਸਤ ਦੇ ਨਾਲ ਜੁੜੇ ਮੁੱਦਿਆਂ ਦੇ ਦੇ ਬਾਰੇ ਹੀ ਕਰਾਂਗੇ। ਮੇਰੇ ਨਾਲ ਸਹਿਯੋਗੀ ਮੇਰੇ ਅ, ਜੁੜ ਰਹੇ ਨੇ ਹਰਦੀਪ ਸੋਖੀ ਜੀ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ।
ਹਰਦੀਪ ਸਰ, ਬੜੀ ਮੰਦਭਾਗੀ ਗੱਲ ਹੈ ਕਿ ਸਾਡੇ ਕਿਸਾਨ ਜਿਹੜੇ ਨੇ, ਜਿਹੜੇ ਸਾਡੇ ਅੰਨਦਾਤਾ ਨੇ, ਉਹਨਾਂ ਦੇ ਨਾਲ ਹੀ ਅਜਿਹੀ ਤਸ਼ੱਦਦ ਕੀਤੀ ਜਾਂਦੀ ਹੈ ਜੋ ਸਾਨੂੰ ਅੰਨ ਦਿੰਦੇ ਨੇ।
ਜੀ। ਜੀ
ਅੱਜ ਇੱਕ ਵਾਰ ਫਿਰ ਉਹਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਦਾਗੇ ਗਏ ਨੇ, ਬੈਰੀਕੇਡਿੰਗ ਹਟਾ ਕੇ ਆਪਣੇ ਮੰਗਾਂ ਦੇ ਲਈ ਅੱਗੇ ਵਧ ਰਹੇ ਨੇ, ਪਰ ਫਿਰ ਵੀ ਪ੍ਰਸ਼ਾਸਨ ਉਹਨਾਂ ਨੂੰ ਕੋਈ ਇਜਾਜ਼ਤ ਨਹੀਂ ਦੇ ਰਹੀ, ਕੇਂਦਰ ਸਰਕਾਰ ਨੂੰ ਪਰਵਾਹ ਹੀ ਨਹੀਂ ਹੈ।
ਜੀ। ਦੇਖੋ ਮੈਡਮ, ਇਹ ਹੁੰਦਾ ਜੀ ਵੀ ਤੁਸੀਂ ਆਪਣਾ ਹੱਕ ਵੀ ਨਹੀਂ ਮੰਗ ਸਕਦੇ ਕਿਸੇ ਤੋਂ। ਜੇ ਲਗਾ ਲਓ ਬਈ ਹੁਣ ਕਿਸਾਨਾਂ ਨੇ ਪਹਿਲਾਂ ਅੰਦੋਲਨ ਕੀਤਾ ਸੀ ਸ਼ੁਰੂ, ਚਲੋ ਜਿੱਤ ਹੋਈ, ਸਾਰੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ, ਉਹਨਾਂ ਨੇ ਇਕੱਠੇ ਹੋ ਕੇ ਹਰਿਆਣੇ ਤੋਂ ਕਿਸਾਨ ਆਏ, ਜੰਗ ਜਿੱਤੀ।
ਜੀ। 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 ਜੀ।
ਹੁਣ ਜਿਹੜੇ ਕਿਸਾਨ ਨੇ ਮੈਡਮ, ਇਹ ਇੱਕ ਗੈਰ ਰਾਜਨੀਤਿਕ ਕਿਸਾਨ ਨੇ, ਠੀਕ ਹੈ ਜੀ, ਇਹਨਾਂ ਦਾ ਧੜਾ ਅਲੱਗ ਚੱਲਦਾ ਪਿਆ।
ਜੀ।
ਹੁਣ ਜਿਹੜੇ ਇੱਥੇ ਬੈਠੇ ਨੇ, ਜਿਹੜੇ ਘਰਾਂ 'ਚ ਕਿਸਾਨ ਬੈਠੇ ਨੇ, ਉਹ ਕਹਿ ਰਹੇ ਨੇ ਜੀ ਅਸੀਂ ਤਾਂ ਆਹ ਜੱਥੇ ਦੇ ਨਾਲ ਚੱਲਣਾ, ਅਸੀਂ ਆਹ ਜੱਥੇ ਨਾਲ ਨਹੀਂ ਚੱਲਣਾ।
ਹੂੰ।
ਪਹਿਲਾਂ ਤਾਂ ਇਕਜੁੱਟ ਹੋਣ ਦੀ ਲੋੜ ਹੈ ਇਹਨਾਂ ਨੂੰ।
ਹੂੰ।
ਜਿਵੇਂ ਤੁਸੀਂ ਅੱਜ ਲਗਾ ਲਓ, ਅੱਜ ਇਹਨਾਂ ਨੇ ਕਿਹਾ ਜੀ ਇੱਕ ਸੌ ਇੱਕ ਜੱਥਾ ਸਾਡਾ ਜਾਊਗਾ ਜੀ, ਇੱਕ ਸੌ ਇੱਕ ਮੈਂਬਰ ਜਾਣਗੇ ਸਾਡੇ, ਅਲੱਗ-ਅਲੱਗ ਜੱਥਿਆਂ 'ਚੋਂ ਇੱਕ ਇੱਕ ਬੰਦਾ ਜਾਏਗਾ।
ਜੀ। ਜੀ। ਜੀ।
ਉਹਨਾਂ ਦੇ ਵਿੱਚ ਲਗਾ ਲਓ ਵੀ ਤੁਸੀਂ ਪੰਜਾਹ ਪਲੱਸ ਹੀ ਸੀਗੇ ਵੀ ਜਾਂ ਹੋਣੇ ਆ ਚਾਲੀ ਤੋਂ ਬਿਆਲੀ ਸਾਲ, ਕੋਈ ਯੂਥ ਨਹੀਂ ਸੀ, ਮੀਨਿੰਗ ਲਗਾ ਲਓ ਵੀ ਕੋਈ ਇਹਨਾਂ ਕੋਲੇ ਮਸ਼ੀਨਰੀ ਨਹੀਂ ਸੀ ਵੀ ਜਿਹੜੇ ਨਾਲ ਮੁਕਾਬਲਾ ਕਰ ਸਕਦੀ।
ਜੀ। ਜੀ। ਬਿਲਕੁਲ, ਇੱਕ ਜੱਥਾ ਅੱਜ ਰਵਾਨਾ ਹੋਇਆ ਹੈ।
ਜੀ।
ਹਾਲਾਂਕਿ ਅ, ਅ, ਜਗਜੀਤ ਡੱਲੇਵਾਲ ਦੇ ਵੱਲੋਂ ਹਰਿਆਣਾ ਡੀਜੀਪੀ ਨਾਲ ਮੁਲਾਕਾਤ ਵੀ ਕੀਤੀ ਕਿ ਅਸੀਂ ਕੋਈ ਟਰੈਕਟਰ ਟਰਾਲੀ ਲੈ ਕੇ ਵੀ ਨਹੀਂ ਜਾਵਾਂਗੇ, ਸਿਰਫ ਸ਼ਾਂਤੀਮਈ ਢੰਗ ਨਾਲ ਪੈਦਲ ਜਾਵਾਂਗੇ।
ਜੀ। ਜੀ। ਜੀ।
ਉਸ ਦੇ ਬਾਵਜੂਦ ਵੀ ਦੇਖੋ ਮੁੱਕਰ ਗਈ ਗੱਲ।
ਦੇਖੋ ਮੈਡਮ, ਇੱਕ ਵਿਸ਼ਵਾਸ ਹੁੰਦਾ। ਹੁਣ ਡੀਜੀਪੀ ਸਾਹਿਬ ਨੇ ਵਿਸ਼ਵਾਸ ਦਿੱਤਾ ਕਿ ਜੀ ਠੀਕ ਹੈ, ਤੁਸੀਂ ਆਪਣਾ ਪੈਦਲ ਯਾਤਰਾ ਕੱਢੋ, ਵੀ ਉਹਨਾਂ ਨੂੰ ਟਾਈਮ ਵੀ ਦੇ ਦਿੱਤਾ ਗਿਆ ਸੀ ਵੀ ਤੁਸੀਂ ਨੌ ਤੋਂ ਪੰਜ ਵਜੇ ਤੱਕ ਚਾਲੀ ਕਿਲੋਮੀਟਰ ਇੱਕ ਦਿਨ 'ਚ ਪਾਰ ਕਰਨਾ।
ਜੀ। ਬਿਲਕੁਲ।
ਹੁਣ ਡੱਲੇਵਾਲ ਜੀ ਨੂੰ ਤਾਂ ਇਹ ਲੱਗਿਆ ਵੀ ਹਾਂ ਵੀ ਠੀਕ ਹੈ, ਵੀ ਸਾਡੇ ਬੰਦੇ ਜਾਣਗੇ, ਵੀ ਮੁਲਾਕਾਤ ਕਰਨਗੇ, ਅੱਗੇ ਦੇਖਾਂਗੇ ਕੀ ਬਣਦਾ।
ਜੀ। ਬਿਲਕੁਲ।
ਠੀਕ ਹੈ ਜੀ, ਉਹ ਵਿਸ਼ਵਾਸ ਕਰਕੇ ਤੁਰ ਪਏ। ਜਦੋਂ ਤੁਰੇ ਤਾਂ ਰਾਹ 'ਚ ਦੇਖਿਆ ਵੀ ਚਲੋ ਕਿੱਲਾਂ ਲੱਗੀਆਂ ਹੋਈਆਂ ਨੇ, ਡਰੋਨਾਂ ਰਾਹੀਂ ਬੰਬ ਸੁੱਟੇ ਗਏ ਨੇ, ਆਂਸੂ ਗੋਲੇ।
ਜੀ। ਬਿਲਕੁਲ।
ਉਹ ਸੁੱਟਣ ਦੇ ਨਾਲ ਕੀ ਹੋ ਗਿਆ, ਜਿਹੜੇ ਪੰਜਾਹ ਸੱਠ ਸਾਲ ਤੋਂ ਉੱਤੇ ਵਾਲੇ ਮਰੀਜ਼ ਬੰਦੇ ਸੀਗੇ ਆਪਣੇ, ਕਿਸੇ ਨਾ ਕਿਸੇ ਬਿਮਾਰੀ ਨਾਲ ਮਰੀਜ਼ ਸੀਗੇ, ਸਾਹ ਚੜ੍ਹ ਗਿਆ, ਛੇ ਤੋਂ ਸੱਤ ਬੰਦੇ ਘਾਇਲ ਹੋ ਗਏ ਉੱਥੇ।
ਹੂੰ। ਜੀ। ਜ਼ਖਮੀ ਵੀ ਹੋ ਗਏ, ਬਿਲਕੁਲ।
ਤੇ ਫਿਰ ਹੁਣ ਕਿਤੇ ਨਾ ਕਿਤੇ ਕੁਛ ਤਾਂ ਕਰਨਾ ਹੀ ਪੈਣਾ ਸੀ। ਹੁਣ ਪੰਧੇਰ ਹੋਣੀ ਫਿਰ ਉਹਨਾਂ ਨੇ ਕਿਹਾ ਫੋਨ ਕਰਕੇ ਵੀ ਤੁਸੀਂ ਇੱਦਾਂ ਨਾ ਜਾਓ, ਵੀ ਇੱਦਾਂ ਦਾ ਆਪਾਂ ਨੂੰ ਨੁਕਸਾਨ ਹੋ ਰਿਹਾ।
ਜੀ। ਹੂੰ। ਜੀ।
ਇਹਨਾਂ ਨੂੰ ਲ- ਚਾਹੀਦਾ ਸੀ ਮੈਡਮ, ਯੂਥ ਨੂੰ ਮੂਹਰੇ ਰੱਖਣਾ ਚਾਹੀਦਾ ਸੀ।
ਹੂੰ।
ਇੱਥੋਂ ਹੁਣ ਉਹਨਾਂ ਨੂੰ ਬੁਲਾਉਂਦੇ, ਲੱਖੇ ਉਹਨਾਂ ਨੂੰ ਬੁਲਾਉਂਦੇ ਜਾਂ ਨਵਦੀਪ ਜਲਬੇਰੇ ਨੂੰ ਅੱਗੇ ਲਾਉਂਦੇ ਵੀ ਚਲੋ ਅੱਗੇ।
ਜੀ। ਜੀ। ਜੀ।
ਵੀ ਦੇਖੋ ਆਹ ਜਿਹੜੀ ਜੰਗ ਆ ਮੈਡਮ, ਇਹ ਇਕੱਲੇ ਤਾਂ ਨਹੀਂ ਜਿੱਤ ਸਕਦੇ, ਕਿਉਂਕਿ ਸਾਰੇ ਜਿੰਨੇ ਵੀ ਕਿਸਾਨ ਭਾਈਚਾਰਾ ਉਹਨੂੰ ਇਕੱਠਾ ਹੋਣਾ ਪੈਣਾ ਵਾ।
ਇਕੱਠਾ ਹੋਣਾ ਪੈਣਾ, ਬਿਲਕੁਲ।
ਇੱਥੇ ਤੱਕ ਕਿ ਉੱਥੇ ਇੰਟਰਨੈਟ ਸੇਵਾਵਾਂ ਵੀ ਬੰਦ ਕਰ ਦਿੱਤੀਆਂ ਗਈਆਂ ਨੇ।
ਜੀ।
ਮਤਲਬ ਕਿ ਕੇਂਦਰ ਸਰਕਾਰ ਗੱਲ ਹੀ ਨਹੀਂ ਕਰਨਾ ਚਾਹੁੰਦੀ ਕਿਸਾਨਾਂ ਤੋਂ।
ਤੁਸੀਂ ਇਹ ਦੇਖੋ ਮੈਡਮ, ਜਦੋਂ ਸਵੇਰੇ ਨੋਟਿਸ ਕੱਢਤਾ ਗਿਆ, ਸਕੂਲ ਕਾਲਜ ਬੰਦ ਕਰਤੇ, ਤਾਂ ਕਿਸਾਨਾਂ ਨੂੰ ਪਤਾ ਲੱਗ ਜਾਣਾ ਚਾਹੀਦਾ ਸੀ ਵੀ ਸਕੂਲ ਕਾਲਜ ਬੰਦ ਹੋ ਗਏ, ਇੰਟਰਨੈਟ ਬੰਦ ਹੋ ਗਏ, ਵੀ ਸਾਨੂੰ ਖਤਰਾ।
ਜੀ ਬਿਲਕੁਲ। ਜੀ। ਹੂੰ ਬਿਲਕੁਲ।
ਉਹ ਫਿਰ ਵੀ ਉਹਨਾਂ ਨੇ ਚਲੋ ਅੱਜ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਪੁਰਬ ਕਰਕੇ ਉਹਨਾਂ ਨੇ ਉੱਥੇ ਆਪਣਾ ਪਾਠ ਕੀਤਾ, ਪਾਠ ਕਰਕੇ ਲੰਗਰ ਪਾਣੀ ਖਾ ਕੇ ਝੰਡੇ ਫੜ ਕੇ ਆਪਣੇ ਹੱਥਾਂ 'ਚ ਤੁਰ ਪਏ ਰੱਬ ਦਾ ਨਾਂ ਲੈ ਕੇ।
ਜੀ। ਜੀ ਬਿਲਕੁਲ। ਜੀ। ਬਿਲਕੁਲ। ਜੀ।
ਹੁਣ ਜਾਂਦਿਆਂ ਨੂੰ ਉਹਨਾਂ ਨੂੰ ਇਹ ਥੋੜ੍ਹੀ ਪਤਾ ਸੀ ਵੀ ਸਾਡਾ ਤਾਂ welcome ਹੀ ਇੱਦਾਂ ਹੋਣਾ, ਕਿਉਂਕਿ ਉਹਨਾਂ ਨੇ ਚਲੋ ਵਾਰਨਿੰਗ ਦਿੱਤੀਆਂ, ਹਰਿਆਣਾ ਸਰਕਾਰ ਨੇ ਪਹਿਲਾਂ ਵਾਰਨਿੰਗ ਦਿੱਤੀ ਵੀ ਮੁੜ ਜਾਓ, ਵਾਪਸ ਮੁੜ ਜਾਓ, ਪਰ ਇਹਨਾਂ ਨੂੰ ਇਹ ਸੀ ਵੀ ਚਲੋ ਅਸੀਂ ਲੜਾਂਗੇ, ਵੀ ਅਸੀਂ ਉਹਨਾਂ ਦੀ ਰਿਕੁਐਸਟ ਕਰਾਂਗੇ, ਸਾਨੂੰ ਜਾਣ ਦੇ ਦੇਣਗੇ ਅੱਗੇ।
welcome ਇਹ ਤਾਂ ਹੋਣਾ ਹੈ, ਬਿਲਕੁਲ। ਜੀ। ਜੀ। ਜੀ ਬਿਲਕੁਲ। ਪਰ ਰਿਕੁਐਸਟ ਕਰਾਂਗੇ ਜੇ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਤੁਸੀਂ ਵਾਪਸ ਮੁੜ ਜਾਓ, ਪਰ ਵਾਪਸ ਮੁੜਨ ਦੇ ਲਈ ਤਾਂ ਕਿਸਾਨ ਬੈਠੇ ਨਹੀਂ ਹੈਗੇ, ਉਹ ਤਾਂ ਆਪਣਾ ਹੱਕ ਮੰਗਣ ਲਈ ਗੱਲਬਾਤ ਕਰਨ ਨੂੰ ਅੱਗੇ ਵਧ ਰਹੇ ਨੇ।
ਜੀ ਜੀ
ਪਰ ਫਿਰ ਵੀ ਜਿਸ ਤਰ੍ਹਾਂ ਕਿ ਹੁਣ ਪੰਧੇਰ ਸਾਹਿਬ ਨੇ ਵੀ ਕਿਹਾ ਕਿ ਸਰਕਾਰ ਚਾਹੁੰਦੀ ਵੀ ਨਹੀਂ ਸਾਡੇ ਨਾਲ ਗੱਲਬਾਤ ਕਰਨੀ, ਵੀ ਕੀ ਬਣੂਗਾ ਇਹਨਾਂ ਕਿਸਾਨਾਂ ਦਾ, ਇਹ ਕਿੰਨੇ ਦਿਨ ਤੱਕ ਹੋਰ ਅੰਦੋਲਨ?
ਜੀ ਜੀ। ਦੇਖੋ ਮੈਡਮ, ਇਹਨਾਂ ਨੂੰ ਇਕੱਠੇ ਹੋਣਾ ਪੈਣਾ। ਪਹਿਲਾਂ ਤਾਂ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਸਲਾਹ ਕਰਨ ਵੀ ਅਸੀਂ ਆਹ ਗਰੰਟੀਆਂ ਲੈਣੀਆਂ ਨੇ, ਅਸੀਂ ਜਿਹੜੇ ਪਹਿਲੇ ਧਰਨੇ 'ਚ ਸਾਡੇ 'ਤੇ ਜਿਹੜੇ ਕੇਸ ਚੱਲਦੇ ਪਏ ਨੇ ਅਸੀਂ ਉਹ ਵਾਪਸ ਕਰਾਉਣੇ ਆ ਜਾਂ ਨਹੀਂ ਕਰਾਉਣੇ, ਕਿਉਂਕਿ ਇਕੱਲਿਆਂ ਕਦੇ ਵੀ ਕੋਈ ਬੰਦਾ ਜੰਗ ਨਹੀਂ ਜਿੱਤ ਸਕਦਾ।
ਜੀ ਬਿਲਕੁਲ। ਜੀ। ਹਾਲੇ ਪਿਛਲੇ ਅੰਦੋਲਨ ਦੇ ਵਿੱਚ ਕਿਸਾਨ ਜਿਹੜੇ ਨੇ ਸ਼ਹੀਦ ਹੋਏ ਨੇ, ਉਹਨਾਂ ਨੂੰ ਮੁਆਵਜ਼ੇ ਮਿਲੇ ਨਹੀਂ ਹੈਗੇ, ਕਈਆਂ ਤੇ ਪਰਚੇ ਵੀ ਹੋ ਗਏ ਨੇ, ਤੇ ਇੱਕ ਵਾਰ ਫਿਰ ਤੋਂ ਅੰਦੋਲਨ ਹਾਲੇ ਤੱਕ ਚੱਲਦਾ ਪਿਆ, ਸ਼ੁਰੂਆਤ ਕੀਤੀ ਹੈ, ਉਹੀ ਜਿਹੜੀ ਚੀਜ਼ ਹੈਗੀ ਫਿਰ ਦੁਹਰਾਈ ਜਾਵੇਗੀ, ਫਿਰ ਕਿਸਾਨ ਹੁਣ ਜ਼ਖਮੀ ਹੋ ਰਹੇ ਨੇ, ਕਈ ਫਿਰ ਸ਼ਹੀਦ ਹੋ ਜਾਣਗੇ, ਤੇ ਇਹ ਲਗਾਤਾਰ ਸਿਲਸਿਲਾ ਜਿਹੜਾ ਹੈ ਇਹ ਕਿਤੇ ਨਾ ਕਿਤੇ ਸਾਡੇ ਪੰਜਾਬ, ਸਾਡੇ ਸੂਬੇ ਦੇ ਉੱਤੇ ਵੀ ਇਸਦਾ ਬਹੁਤ ਪ੍ਰਭਾਵ ਪਵੇਗਾ।
ਜੀ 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 ਜੀ
ਵਪਾਰ ਜਿਹੜਾ ਹੈ ਉਹ ਖਰਾਬ ਹੋ ਰਿਹਾ, ਲੋਕੀ ਖੱਜਲ ਖਵਾਰ ਹੋ ਰਹੇ ਨੇ।
ਜੀ। ਹੁਣ ਤੁਸੀਂ ਇਹਨਾਂ ਕਰਕੇ ਦੇਖ ਲਿਓ ਜੀ ਕਿੰਨਾ ਰੂਟ ਕੀ ਸਬਜ਼ੀਆਂ ਵੀ ਮਹਿੰਗੀਆਂ ਹੋ ਜਾਣਗੀਆਂ, ਨਿੱਤ ਜਿਹੜੀਆਂ ਆਪਾਂ ਵਰਤੋਂ 'ਚ ਸਮਾਨ ਲੈਂਦੇ ਉਹ ਵੀ ਮਹਿੰਗਾ ਹੋ ਜੂ, ਤੇਲ ਹੋ ਗਿਆ, ਸਾਬਣ ਹੋ ਗਿਆ, ਪੈਟਰੋਲ ਮਹਿੰਗਾ ਹੋ ਜੂਗਾ, ਉੱਧਰੋਂ ਕੋਈ ਲੈ ਕੇ ਨਹੀਂ ਆਊਗਾ ਜੀ, ਦਿੱਲੀ ਵੱਲੋਂ ਜੋ ਵੀ ਆਉਂਦਾ ਕੱਚਾ ਸਮਾਨ ਆਉਂਦਾ, ਕੋਈ ਪੱਕਾ ਆਉਂਦਾ, ਉਹ ਆਉਣਾ ਹੀ ਨਹੀਂ।
ਜੀ। ਬਿਲਕੁਲ। ਜੀ। ਜੀ। ਬਿਲਕੁਲ।
ਟਰਾਂਸਪੋਰਟ ਕਰਕੇ ਉਹਨਾਂ ਨੇ ਕਿਸਾਨ ਬੈਠੇ ਨੇ, ਆਉਣਾ ਹੀ ਨਹੀਂ।
ਗਰੀਬਾਂ ਦੇ ਉੱਤੇ ਹੋਰ ਵੀ ਜ਼ਿਆਦਾ ਮਹਿੰਗਾਈ ਦੇ।
ਕਿਤੇ ਨਾ ਕਿਤੇ ਆਮ ਬੰਦੇ 'ਤੇ ਅਸਰ ਪਊਗਾ ਇਸ ਇਸ ਚੀਜ਼ ਦਾ।
ਪਰ ਸਰਕਾਰ ਫਿਰ ਵੀ ਕਿਉਂ ਨਹੀਂ ਸੋਚ, ਤੁਹਾਨੂੰ ਕੀ ਲੱਗਦਾ ਕਿ ਕੀ ਸਰਕਾਰ ਜੇਕਰ ਉਹਨਾਂ ਦੀ ਮੰਗੀ ਹੱਕਾਂ ਦੇ ਦਿੰਦੀ ਹੈ ਤੇ ਕੀ ਨੁਕਸਾਨ ਹੋਵੇਗਾ ਉਸ ਚੀਜ਼ ਦਾ?
ਦੇਖੋ ਨੁਕਸਾਨ ਤਾਂ ਨਹੀਂ ਮੈਡਮ, ਚੱਕਰ ਹੁੰਦਾ ਵੀ ਲਿਮਟ ਦੇ ਵਿੱਚ ਕਿਸਾਨਾਂ ਨੂੰ ਦੇ ਸਕਦੀ ਆ ਪੰਜਾਬ ਸਰਕਾਰ।
ਜੀ।
ਹੁਣ ਪੰਜਾਬ ਸਰਕਾਰ ਨੇ ਰੋਕਿਆ ਤਾਂ ਨਹੀਂ ਰਾਹ 'ਚ, ਉਹਨਾਂ ਤੇ ਇਹ ਕਿਹਾ ਵੀ ਠੀਕ ਆ ਤੁਸੀਂ ਮੰਗੋ, ਆਪਣਾ ਹੱਕ ਮੰਗੋ, ਪਰ ਪੀਸਫੁਲੀ ਜਾ ਕੇ ਮੰਗੋ।
ਜੀ। ਜੀ। ਹੂੰ
ਹੁਣ ਹਰਿਆਣੇ ਵਾਲਿਆਂ ਨੇ ਅੰਬਾਲੇ ਨਾਲ ਬਹਿ ਕੇ ਮੀਟਿੰਗ ਕਰ ਲਈ ਵੀ ਨਹੀਂ ਇੱਕ ਸੌ ਚੁਤਾਲੀ ਧਾਰਾ ਲਾ ਦਿਓ ਜੀ, ਇੱਕ ਸੌ ਤਰੇਹਠ ਲਾ ਦਿਓ।
ਹੂੰ ਜੀ।
ਹੁਣ ਜਿਹੜੀ ਇੱਕ ਸੌ ਚੁਤਾਲੀ ਸੌ ਇੱਕ ਸੌ ਤਰੇਹਠ ਹੋ ਗਈ ਹੈ, ਉਹਦੇ ਕਰਕੇ ਨੈੱਟ ਬੰਦ ਕਰਤਾ।
ਇੱਕ ਸੌ ਤਰੇਹਠ ਹੋ ਗਈ, ਬਿਲਕੁਲ।
ਨੈੱਟ ਕਿਉਂ ਬੰਦ ਕਰਤਾ?
ਜੀ।
ਵੀ ਕੋਈ ਵੀਡੀਓ ਹੋਊਗੀ ਫੈਲੂ ਅੱਗ ਵਾਂਗੂ, ਅਪਲੋਡ ਨਹੀਂ ਹੋਊਗੀ, ਚੱਲੂਗਾ ਨਹੀਂ, ਉੱਥੇ ਕਿਸ ਤਰ੍ਹਾਂ ਕਨੈਕਟ ਨਹੀਂ ਹੋਊਗਾ, ਸਾਰਾ ਕੁਛ ਬੰਦ ਕਰ ਦਿਓ।
ਜੀ। ਜੀ। ਬਿਲਕੁਲ। ਹੱਲਾਸ਼ੇਰੀ ਨਹੀਂ ਮਿਲੇਗੀ।
ਹਾਂਜੀ, ਵੀ ਪਿੱਛੋਂ ਵੀ ਕਿਸਾਨ ਨਹੀਂ ਆ ਸਕਣਗੇ।
ਜੀ।
ਇੱਕ ਬਹੁਤ ਸਾਡੇ ਸੂਬੇ ਦੇ ਲਈ ਕਹਿ ਲਓ ਕਿ ਇੱਕ ਮੰਦਭਾਗੀ ਗੱਲ ਹੈ ਕਿ ਸਾਡੇ ਹੀ ਆਪਣੇ ਅੰਨਦਾਤਾ ਨਾਲ ਅਜਿਹਾ ਵਿਵਹਾਰ ਕੀਤਾ ਜਾ ਰਿਹਾ, ਜਿਹਦਾ ਪ੍ਰਭਾਵ ਕਿਤੇ ਨਾ ਕਿਤੇ ਸਾਡੇ ਸੂਬੇ ਦੇ ਲਈ।
ਦੇਖੋ, ਇਹ ਉਹੀ ਅੰਨਦਾਤਾ ਜਿਹੜਾ ਧੁੱਪੇ ਰਹਿ ਕੇ ਬਿਨਾਂ ਰੋਟੀ ਪਾਣੀ ਤੋਂ ਫਸਲਾਂ ਉਗਾਉਂਦਾ ਵਾ, ਫਿਰ ਉਹਨੂੰ ਜਾ ਕੇ ਮੰਡੀਆਂ 'ਚ ਵੇਚਦਾ, ਫਿਰ ਛੇ ਛੇ ਮਹੀਨੇ ਵੇਟ ਕਰਦਾ ਵੀ ਮੈਨੂੰ ਪੇਮੈਂਟ ਆਉਣੀ ਹੈ ਕਿ ਨਹੀਂ ਆਉਣੀ।
ਜੀ। ਜੀ। ਹੂੰ ਹੂੰ
ਸਾਰਾ ਸਰਕਾਰ ਤੇ ਨਿਰਭਰ ਕਰਦਾ ਇਹ ਬੰਦਾ।
ਬਿਲਕੁਲ, ਉਹਨਾਂ ਦੇ ਹੀ ਇਹਨਾਂ ਕਿਸਾਨਾਂ ਦੇ ਵਿੱਚੋਂ ਉਹਨਾਂ ਦੇ ਪੁੱਤ ਨੇ ਜਿਹੜੇ ਕਈ ਸਰਕਾਰੀ ਜੋਬ ਵੀ ਲੱਭਦੇ ਨੇ।
ਜੀ।
ਹਾਲਾਂਕਿ ਸਰਕਾਰਾਂ ਵਾਅਦਾ ਵੀ ਕਰਦੀਆਂ ਨੇ ਕਿ ਅਜਿਹੇ ਜਿਹੜੇ ਕਿਸਾਨ ਸ਼ਹੀਦ ਹੋ ਗਏ ਜਾਂ ਕੋਈ ਹੋਰ ਹੈ, ਉਹਨਾਂ ਨੂੰ ਸਰਕਾਰੀ ਨੌਕਰੀਆਂ ਵੀ ਦਿੱਤੀਆਂ ਜਾਣਗੀਆਂ।
ਜੀ। ਜੀ।
ਸਰਕਾਰ ਨੇ ਵੀ ਵਾਅਦੇ ਕੀਤੇ ਕਿ ਅਜਿਹੇ ਪਰਿਵਾਰਾਂ ਦੇ ਵਿੱਚੋਂ ਹੀ ਬੀਬੀਆਂ ਨੂੰ ਪੈਸੇ ਵੀ ਦੇਣਗੇ।
ਜੀ। ਜੀ।
ਸਿਰਫ ਵੋਟਾਂ ਤੱਕ ਇਹ ਸਾਰੀਆਂ ਗੱਲਾਂ ਹੋ ਜਾਂਦੀਆਂ ਨੇ, ਲੇਕਿਨ ਉਹ ਕਿਸਾਨ ਉੱਥੇ ਦਾ ਉੱਥੇ ਹੀ ਖੜਾ ਹੈ, ਉਹਦੀ ਉਹਦਾ ਜਿਹੜਾ ਭਵਿੱਖ ਹੈ ਨਾ, ਅੱਜ ਵੀ ਹਨੇਰੇ ਵਿੱਚ ਹੈ।
ਜੀ।
ਕਿਸਾਨ ਹੁਣ ਦੇਖਣਾ ਹੋਵੇਗਾ ਕਿ ਕੀ ਕਹਿੰਦੇ ਨੇ, ਕਿਉਂਕਿ ਮੀਟਿੰਗ ਹੋ ਗਈ, ਠੀਕ ਹੈ। ਹੁਣ ਡੱਲੇਵਾਲ ਜੀ ਨੇ ਵੀ ਇਸ ਗੱਲ ਦੀ ਨਿਖੇਧੀ ਕੀਤੀ ਹੈ ਕਿ ਮੇਰੇ ਨਾਲ ਕਿਹਾ ਕੀ ਗਿਆ ਸੀਗਾ ਤੇ ਹੋ ਕੀ ਰਿਹਾ ਵਾ, ਜਿਸ ਕਰਕੇ ਸਾਨੂੰ ਅਗਲੀ ਰਣਨੀਤੀ ਜਿਹੜੀ ਹੈ ਬਣਾਉਣੀ ਪਏਗੀ, ਫੇਰ ਹੀ ਅਗਲਾ ਕਦਮ ਚੁੱਕਣਗੇ।
ਜੀ। ਜੀ, ਹੋਇਆ ਕੀ ਹੈ। ਜੀ।
ਨਾਲ ਹੀ ਗੱਲ ਕਰਦੇ ਹਾਂ ਕਿ ਸੁਖਬੀਰ ਬਾਦਲ ਜੀ ਦੀ, ਹਾਲਾਂਕਿ ਬੀਤੇ ਦਿਨ ਜਿਸ ਤਰੀਕੇ ਨਾਲ ਹਾਲਾਤ ਰਹੇ ਸੁਖਬੀਰ ਬਾਦਲ ਦੀ ਸੇਵਾ ਦੇ ਦੌਰਾਨ ਗੋਲੀ ਚੱਲੀ, ਉਸ ਤੋਂ ਬਾਅਦ ਹੋਰ ਵੀ ਜ਼ਿਆਦਾ ਰੋਸ਼ ਜਤਾਇਆ ਗਿਆ ਲੋਕਾਂ ਦੇ ਵੱਲੋਂ ਵੀ ਅਜਿਹਾ ਕਿਵੇਂ ਹੋ ਸਕਦਾ, ਜੈਡ ਸਿਕਿਉਰਿਟੀ ਮਿਲੀ ਸੀ।
ਜੀ। ਜੀ।
ਪਰ ਉਹਨਾਂ ਦੇ ਵੱਲੋਂ ਇੱਕ ਪੋਸਟ ਵੀ ਸਾਂਝੀ ਕੀਤੀ ਗਈ ਕਿ ਜਿਹੜੇ ਏਐਸਆਈ ਦੇ ਵੱਲੋਂ ਉਹਨਾਂ ਨੇ ਮੂਹਰੇ ਆ ਕੇ ਇੱਕਦਮ ਉਹਨਾਂ ਦੀ ਜਾਨ ਬਚਾਈ ਹੈ, ਜਿਹਦੇ ਵਜੋਂ ਉਹ ਬਾਲ-ਬਾਲ ਬਚੇ ਨੇ, ਉਹਦਾ ਧੰਨਵਾਦ ਕੀਤਾ ਹੈ।
ਜੀ। ਜੀ।
ਸੋਸ਼ਲ ਮੀਡੀਆ ਤੇ ਪੋਸਟ ਰਾਹੀਂ ਉਹਨਾਂ ਦਾ ਧੰਨਵਾਦ ਕੀਤਾ।
ਜੀ। ਦੇਖੋ ਮੈਡਮ, ਕਿਤੇ ਨਾ ਕਿਤੇ ਇਹ ਹੁੰਦਾ ਵੀ ਕਿਸੇ ਦਾ ਨਮਕ ਖਾਧਾ ਹੋਇਆ ਕੰਮ ਆ ਜਾਂਦਾ ਹੁੰਦਾ, ਵੀ ਮੀਨਿੰਗ ਉਹਨਾਂ ਨੇ ਨਮਕ ਖਾਧਾ ਹੋਇਆ ਸੀ।
ਹੂੰ ਜੀ ਜੀ
ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਲਗਾ ਲਓ ਵੀ ਉਹ ਤੇਈ ਤੋਂ ਚੌਵੀ ਸਾਲਾਂ ਦੇ ਨਾਲ ਤੁਰੇ ਫਿਰਦੇ ਸੀ, ਵੀ ਲਗਾ ਲਓ ਉਹ ਕਹਿੰਦੇ ਵੀ ਸਾਡੇ ਫੈਮਿਲੀ ਮੈਂਬਰ ਨੇ, ਵੀ ਉਹਨਾਂ ਨੂੰ ਹੁਣ ਇਹ ਹੋ ਗਿਆ ਵੀ ਲਗਾ ਲਓ ਵੀ ਕੱਲ੍ਹ ਨੂੰ ਉਹਨਾਂ 'ਤੇ ਕੋਈ ਪ੍ਰੋਬਲਮ ਆਉਂਦੀ ਆ ਜਾਂ ਕੋਈ ਪੈਸੇ ਦੀ ਲੋੜ ਪੈਂਦੀ ਆ ਤਾਂ ਬਾਦਲ ਪਰਿਵਾਰ ਹਿੱਕ ਨਾਲ ਲਾ ਕੇ ਖੜ੍ਹਾ ਉਹਨਾਂ ਨੂੰ।
ਹੂੰ ਬਿਲਕੁਲ। ਜੀ। ਜੀ। ਬਿਲਕੁਲ। ਬਹੁਤ ਇਹ ਮਾਣ ਵਾਲੀ ਗੱਲ ਹੁੰਦੀ ਹੈ ਕਿ ਅਸੀਂ ਕਿਸੇ ਦੇ ਨਾਲ ਲੰਬਾ ਸਮਾਂ ਕੱਟਿਆ ਹੋਵੇ ਤੇ ਅਜਿਹੇ ਮੌਕੇ ਜਦੋਂ ਮਿਲਦੇ ਨੇ, ਅਸੀਂ ਕਿਸੇ ਦੇ ਕੰਮ ਆਉਂਦੇ ਹਾਂ, ਉਸ ਤੋਂ ਬਾਅਦ ਸਾਡੀ ਸ਼ਲਾਘਾ ਕੀਤੀ ਜਾਂਦੀ ਹੈ ਤੇ ਬਹੁਤ ਮਾਣ ਵਾਲੀ ਗੱਲ ਹੁੰਦੀ ਹੈ।
ਜੀ। ਜੀ।
ਲੇਕਿਨ ਇਹ ਗੱਲ ਬਾਰ-ਬਾਰ ਉੱਠਦੀ ਪਈ ਹੈ ਕਿ ਇਸ ਸਭ ਦੇ ਪਿੱਛੇ ਸੁਖਬੀਰ ਬਾਦਲ ਦਾ ਕਿਤੇ ਨਾ ਕਿਤੇ ਆਪਣੀ ਹੀ ਸਾਜ਼ਿਸ਼ ਸੀ।
ਦੇਖੋ, ਕਹਿ ਸਕਦੇ ਹਾਂ, ਮੈਂ ਤੁਹਾਨੂੰ ਕੱਲ੍ਹ ਵੀ ਕਲੀਅਰ ਕੀਤਾ ਸੀ ਬਈ ਹੋ ਸਕਦਾ ਵੀ ਜਦ ਤੱਕ ਪੁਸ਼ਟੀ ਨਹੀਂ ਕਰਦੀ ਪੁਲਿਸ ਤਦ ਤੱਕ ਸਾਨੂੰ ਚੁੱਪ ਰਹਿਣਾ ਪੈਣਾ, ਕਿਉਂਕਿ ਉਹਨਾਂ ਦੀ ਜੋ ਪੁਸ਼ਟੀ ਹੋਏਗੀ ਉਹਨੂੰ ਦੇਖਣਾ ਪੈਣਾ ਵੀ ਹਾਂ ਕੀ ਇਨਵੈਸਟੀਗੇਸ਼ਨ ਹੋਈ ਹੈ, ਕੀ ਬੋਲਿਆ ਕੀ ਨਹੀਂ ਬੋਲਿਆ, ਆਪਾਂ ਇਹਦੇ ਬਾਰੇ ਗੱਲ ਕਰ ਨਹੀਂ ਸਕਦੇ ਜ਼ਿਆਦਾ।
ਕੱਲ੍ਹ ਵੀ ਆਪਾਂ ਚਰਚਾ ਕੀਤੀ ਹੈ। ਬਿਲਕੁਲ। ਜੀ ਹੂੰ ਜੀ ਬਿਲਕੁਲ। ਹਰਦੀਪ ਸਿੰਘ ਜੀ, ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਇਹਨਾਂ ਦੇ ਆਪਣੇ ਆਪਣੇ ਪੈਂਤਰੇ ਨੇ ਜਿਸ ਤਰੀਕੇ ਨਾਲ ਲੋਕਾਂ ਨੂੰ ਲੁਭਾਉਣਾ ਆ, ਲੇਕਿਨ ਇਹਨਾਂ ਦੇ ਵਿਚਕਾਰ ਹੀ ਆਪਾਂ ਕੁਝ ਪ੍ਰਾਈਵੇਟ ਲੋਕਾਂ ਦੀ ਗੱਲ ਕਰੀਏ, ਪ੍ਰਾਈਵੇਟ ਸੰਸਥਾਵਾਂ ਦੀ ਗੱਲ ਕਰੀਏ ਨਾ, ਤੇ ਇੱਕ ਸਕੂਲ ਦੀ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਬੱਚੀ ਨੇ ਫੀਸ ਨਹੀਂ ਸੀ ਦਿੱਤੀ ਤੇ ਉਹਨੂੰ ਬਾਹਰ ਕੱਢ ਦਿੱਤਾ ਗਿਆ, ਉਹਨਾਂ ਦੇ ਮਾਪਿਆਂ ਦੇ ਨਾਲ ਵੀ ਮਾੜਾ ਵਤੀਰਾ ਕੀਤਾ ਗਿਆ।
ਜੀ। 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 ਜੀ।
ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਦੇਖੋ ਮੈਡਮ, ਇਹ ਗੱਲ ਹੈਗੀ ਗੜ੍ਹਸ਼ੰਕਰ, ਗੜ੍ਹਸ਼ੰਕਰ ਦੇ ਮਹਿਲਪੁਰ ਪਿੰਡ ਦੀ ਗੱਲ ਆ।
ਜੀ ਜੀ
ਹੁਣ ਮੈਂ ਚਲੋ ਸਕੂਲ ਦਾ ਨਾਮ ਤਾਂ ਕੀ ਲੈਣਾ, ਬਈ ਤੁਸੀਂ ਇਹ ਦੇਖੋ ਵੀ ਇੱਕ ਛੋਟੀ ਚਾਰ ਸਾਲ ਦੀ ਬੱਚੀ ਕੀ ਹੁੰਦੀ ਆ, ਉਹਨੂੰ ਬਸ ਸਿਰਫ ਇਹ ਪਤਾ ਹੁੰਦਾ ਵੀ ਏ ਫੋਰ ਐਪਲ ਅਤੇ ਬੀ ਫੋਰ ਬੁਆਏ।
ਜੀ ਹੂੰ ਬਿਲਕੁਲ
ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਮੈਂ ਫੀਸ ਵੀ ਦੇਣੀ ਆ ਜਾਂ ਨਹੀਂ ਦੇਣੀ, ਵੀ ਮੇਰੇ ਮਾਂ ਪਿਓ ਨੇ ਕੀ ਕੀਤਾ ਕੀ ਨਹੀਂ ਕੀਤਾ।
ਹੂੰ
ਉਹਨੂੰ ਗੇਟ ਦੇ ਅੰਦਰ ਐਂਟਰ ਹੁੰਦੇ ਸਾਰ ਹੀ ਕਹਿ ਦਿੰਦੇ ਨੇ ਕਿ ਵੀ ਤੇਰੀ ਫੀਸ ਪੈਂਡਿੰਗ ਆ ਬੇਟਾ, ਮੰਮੀ ਨੂੰ ਬੁਲਾਓ।
ਬਿਲਕੁਲ।
ਉਹ ਪਿੱਛੇ ਮੁੜਦੀ ਆ ਅਤੇ ਆਪਣੀ ਮਾਂ ਨੂੰ ਕਹਿੰਦੀ ਆ, ਮੰਮੀ ਮੈਨੂੰ ਬਾਹਰ ਕੱਢਤਾ, ਮੈਨੂੰ ਫੀਸ ਚਾਹੀਦੀ ਆ।
ਹੂੰ
ਚਲੋ ਉਹਦੇ ਮਦਰ ਅੰਦਰ ਜਾਂਦੇ ਨੇ, ਗੱਲਬਾਤ ਕਰਦੇ ਆ ਅਤੇ ਬਾਅਦ 'ਚ ਉਹਦੇ ਫਾਦਰ ਆਉਂਦੇ ਨੇ, ਉਹ ਗੱਲ ਕਰਦੇ ਨੇ, ਪਰ ਉਹਨਾਂ ਦਾ ਬਿਹੇਵੀਅਰ ਟੀਚਰ ਦਾ ਹੋਰ ਹੀ ਸੀ।
ਜੀ
ਉਹ ਸਿੱਧਾ ਧਮਕੀ ਦਿੰਦੇ ਵੀ ਹਾਈ ਕੋਰਟ ਚੱਲਾਂਗੇ, ਉੱਥੇ ਕੇਸ ਕਰਾਂਗੇ, ਫਿਰ ਦੇਖਦੇ ਹਾਂ।
ਹੂੰ ਬਿਲਕੁਲ।
ਜਦ ਕਿ ਉਹਨਾਂ ਦੀ ਮਾਤਾ ਨੇ ਕਲੀਅਰ ਕੀਤਾ ਕਿ ਅਸੀਂ ਚਾਰ ਮਹੀਨੇ ਦੀ ਫੀਸ ਪੱਚੀ ਹਜ਼ਾਰ ਰੁਪਇਆ ਦੇ ਚੁੱਕੇ ਹਾਂ, ਜੋ ਇਹ ਪੱਚੀ ਸੌ ਮੰਗ ਰਹੇ ਨੇ ਉਹ ਨਜਾਇਜ਼ ਮੰਗ ਰਹੇ ਨੇ। ਵੀ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਸਾਨੂੰ ਕਲੀਅਰ ਕਰੋ ਵੀ ਇਹ ਪੱਚੀ ਸੌ ਰੁਪਈਆ ਕਿਹੜਾ ਵਾ, ਵੀ ਜੋ ਤੁਸੀਂ ਸਾਡੀ ਬੱਚੀ ਨਾਲ ਵਿਵਹਾਰ ਕੀਤਾ ਵਾ, ਵੀ ਉਹਨੂੰ ਸਕੂਲ ਚੋਂ ਕੱਢਿਆ, ਵੀ ਉਹਨੂੰ ਕਿਹਾ ਵੀ ਘਰੋਂ ਪੈਸੇ ਲੈ ਕੇ ਆਓ ਜਾ ਕੇ, ਵੀ ਇਹ ਚੀਜ਼ ਗਲਤ ਆ।
ਹੂੰ ਜੀ ਜੀ ਬਿਲਕੁਲ। ਪਰ ਸਕੂਲਾਂ ਦੀ ਜੇਕਰ ਗੱਲ ਕਰੀਏ ਤਾਂ ਸਕੂਲਾਂ ਦਾ ਨੁਹਾਰ ਤਾਂ ਬਹੁਤ ਬਦਲਿਆ ਹੈ ਆਪਣੇ ਆਪ ਸਰਕਾਰ ਨੇ, ਤਾਂ ਇਹ ਇਹੋ ਜਿਹੇ ਪੇਰੈਂਟਸ ਨੂੰ ਕੀ ਉਹਨਾਂ ਸਕੂਲਾਂ ਦੀ ਅਪਰੋਚ ਨਹੀਂ ਕਰਨੀ ਚਾਹੀਦੀ?
ਜੀ। ਕਿਤੇ ਨਾ ਕਿਤੇ ਮੈਡਮ ਸਰਕਾਰੀ ਸਕੂਲ ਆ ਜਿਹੜੇ, ਉਹ ਪ੍ਰਾਈਵੇਟ ਸਕੂਲਾਂ ਨਾਲੋਂ ਸਸਤੇ ਪੈਂਦੇ ਨੇ।
ਜੀ।
ਜਿਹੜੇ ਹੁਣ ਅੱਜ ਕੱਲ੍ਹ ਟੀਚਰ ਵੀ ਨੇ, ਲਾ ਲਓ ਵੀ ਜਿੱਦਾਂ ਤੀਹ ਬੱਤੀ ਸਾਲ ਦੇ ਬੱਚੇ ਨੂੰ ਨੌਕਰੀ ਮਿਲ ਗਈ ਅਤੇ ਉਹ ਬੱਚਾ ਵੀ ਸਰਕਾਰੀ ਸਕੂਲ 'ਚ ਪੜ੍ਹਾਉਣ ਆਇਆ ਅਤੇ ਕਿੱਥੇ ਉਹ ਪ੍ਰਾਈਵੇਟ ਸਕੂਲ ਦੇ ਵਿੱਚ ਇੱਕ ਪੰਜਾਹ ਸਾਲ ਦਾ ਟੀਚਰ, ਇੱਕ ਬੱਤੀ ਸਾਲ ਦਾ ਟੀਚਰ, ਫਰਕ ਕਿਤੇ ਨਾ ਕਿਤੇ ਹੈ।
ਬਿਲਕੁਲ। ਜੀ ਬਿਲਕੁਲ। ਇਹਦੇ ਨਾਲ ਹੀ ਦਰਸ਼ਕਾਂ ਨੂੰ ਵੀ ਕਹਿਣਾ ਚਾਹਾਂਗੇ ਕਿ ਹਾਲਾਂਕਿ ਪੰਜਾਬ ਸਰਕਾਰ ਸਾਡੇ ਲਈ ਬਹੁਤ ਕੁਝ ਕਰ ਰਹੀ ਹੈ, ਠੀਕ ਹੈ ਕਿ ਸੱਤਾ ਦੇ ਵਿੱਚ ਜਿਹੜੀ ਵੀ ਸਰਕਾਰ ਹੁੰਦੀ ਹੈ ਉਹਨਾਂ ਦੇ ਲਈ ਬਹੁਤ ਸਾਰੀ ਕਠਿਨਾਈਆਂ ਵੀ ਹੁੰਦੀਆਂ ਨੇ, ਲੇਕਿਨ ਜਿਸ ਤਰੀਕੇ ਦੇ ਨਾਲ ਸਕੂਲਾਂ ਨੂੰ ਲੈ ਕੇ ਪੰਜਾਬ ਸਰਕਾਰ ਨੇ ਆਪਣੇ ਐਫਰਟਸ ਲਗਾਏ ਆ, ਤਾਂ ਉਹ ਕਹਿਣਾ ਚਾਹਾਂਗੇ ਕਿ ਪੇਰੈਂਟਸ ਨੂੰ ਸਰਕਾਰੀ ਸਕੂਲ ਦਾ ਰੁਖ ਜ਼ਰੂਰ ਕਰਨਾ ਚਾਹੀਦਾ। ਇਸ ਦੇ ਨਾਲ ਹੀ ਜੋ ਵੀ ਦਰਸ਼ਕ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਗੱਲਬਾਤ ਹੈ, ਕਿਸੇ ਵੀ ਤਰੀਕੇ ਦਾ ਕੋਈ ਵਿਚਾਰ ਆਉਂਦਾ ਹੈ, ਤੁਸੀਂ ਕਿਸੇ ਗੱਲ ਨੂੰ ਲੈ ਕੇ ਪਰੇਸ਼ਾਨ ਵੀ ਹੋ, ਤਾਂ ਆਪਣੇ ਵਿਚਾਰਾਂ ਨੂੰ ਸਾਡੇ ਕਮੈਂਟ ਬਾਕਸ ਵਿੱਚ ਜ਼ਰੂਰ ਸ਼ੇਅਰ ਕਰਨਾ। ਅਸੀਂ ਇਸ ਪ੍ਰੋਗਰਾਮ ਦੇ ਰਾਹੀਂ ਤੁਹਾਡੇ ਵਿਚਾਰਾਂ ਨੂੰ ਜਨਤਕ ਕਰਾਂਗੇ, ਸਰਕਾਰ ਤੱਕ ਪਹੁੰਚਾਵਾਂਗੇ, ਤੁਹਾਡੀ ਆਵਾਜ਼ ਬਣਾਂਗੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ।